ਹਾਂਜੀ ਸਰ, ਫਾਸਟ ਵੇ ਨਿਊਜ਼ ਦੇਖ ਰਹੇ ਦਰਸ਼ਕਾਂ ਨੂੰ Sukhwinder Sohal ਵੱਲੋਂ ਪਿਆਰ ਭਰੀ ਨਮਸਕਾਰ ਜੀ। ਇਸ ਵਕਤ ਪੰਜਾਬ ਪੈਲਸ ਨਕੋਦਰ ਦੇ ਵਿੱਚ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਿਹੜੀ ਵਰਕਰ ਮਿਲਣੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਔਰ ਇਹ ਜਿਹੜਾ ਮਿਲਣੀ ਦਾ ਪ੍ਰੋਗਰਾਮ ਹੈ, ਇੱਕ ਰੈਲੀ ਦਾ ਰੂਪ ਧਾਰ ਗਿਆ। ਇਸ ਵਕਤ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਸਿੰਘ ਕੇ ਪੀ ਜੀ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਫਾਸਟ ਵੇ ਨਿਊਜ਼ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਜਿਹੜੀ ਅੱਜ ਦੀ ਪ੍ਰੈਸ ਮਿਲਣੀ ਤੁਹਾਡੀ, ਲੋਕਾਂ ਦੇ ਨਾਲ ਮਿਲਣੀ ਕੀਤੀ ਗਈ ਆ, ਉਹਦਾ ਕੀ ਰਿਸਪੌਂਸ ਮਿਲਿਆ ਜੀ?
ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਅੱਜ ਨਕੋਦਰ ਹਲਕੇ ਦੇ ਜਿੰਨੇ ਅਕਾਲੀ ਦਲ ਦੇ ਵਰਕਰ, ਸਾਥੀ, ਜਥੇਦਾਰ ਸਾਹਿਬਾਨ, ਸਰਪੰਚ, ਪੰਚ, ਸਾਡੇ ਨੂਰ ਮਹਿਲ ਔਰ ਨਕੋਦਰ ਦੇ ਕੌਂਸਲਰ, ਸਾਰਿਆਂ ਦੀ ਇੱਕ ਮਿਲਣੀ ਹੋਈ ਹੈ, ਤਾਂ ਕਿ ਕਿਉਂਕਿ ਮੈਂ ਅਕਾਲੀ ਦਲ ਦੇ ਵਿੱਚ ਜੁਆਇਨ ਕਰਨ ਤੋਂ ਬਾਅਦ ਪਹਿਲੀ ਵਾਰੀ ਮੀਟਿੰਗ ਇੱਥੇ ਜਿਹੜੀ ਹੈ ਸਾਰਿਆਂ ਨਾਲ ਕੀਤੀ ਹੈ ਔਰ ਅੱਜ ਤੋਂ ਬਾਅਦ ਅਸੀਂ ਸਾਰੀ ਵਿਉਂਤਬੰਦੀ ਬਣਾ ਕੇ ਕਿਸ ਤਰੀਕੇ ਨਾਲ ਇਲੈਕਸ਼ਨ ਲੜਨਾ, ਸਰਕਲ ਵਾਈਜ਼ ਲੜਨਾ ਔਰ ਥੱਲੇ ਜਾ ਕੇ ਪਿੰਡ ਵਾਈਜ਼ ਜਿਹੜਾ ਇਲੈਕਸ਼ਨ ਜਿਹੜਾ ਹੈ ਲੜਨ ਵਾਸਤੇ ਅਸੀਂ ਸਾਰੀ ਆਪਣੇ ਸਾਥੀਆਂ ਨਾਲ ਯੋਜਨਾ ਬਣਾ ਰਹੇ ਹਾਂ।
ਪਿੱਛੇ ਰੱਖਿਓ। ਬਿਲਕੁਲ ਸਰ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਂਟਰ ਕੀਤਾ ਹੈ, ਕੀ ਮਹਿਸੂਸ ਕਰ ਰਹੇ ਹੋ ਸਰ?
ਮੈਨੂੰ ਬਹੁਤ ਵਧੀਆ, ਅੱਛੀ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਔਰ ਪੰਜਾਬੀਅਤ ਦੀ ਬੜੀ ਸੇਵਾ ਕੀਤੀ ਹੈ ਔਰ ਅਗਾਂਹ ਵੀ ਕਰਨੀ ਹੈ। ਇਹਨਾਂ ਦਾ ਵਿਜ਼ਨ ਹੈ, ਇਸੇ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ।
ਜੀ, ਜਿਹੜਾ ਅੱਜ ਦਾ ਐਕਸਪੀਰੀਅੰਸ ਹੈ, ਜਿਹੜੇ ਲੋਕ ਆ, ਉਹਨਾਂ ਦਾ ਕੀ ਰਿਸਪੌਂਸ ਹੈ ਸਰ?
ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖੋ, ਵਰਕਰ ਮੀਟਿੰਗ ਦੀ ਪੂਰੀ ਰੈਲੀ ਤੋਂ ਵੀ ਜ਼ਿਆਦਾ ਲੋਕ ਜਿਹੜੇ ਇੱਥੇ ਇਕੱਠੇ ਹੋਏ ਆ ਔਰ ਲੋਕਾਂ 'ਚ ਪੂਰਾ ਉਤਸ਼ਾਹ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜਾ ਚੁਣਾਵ ਹੈ ਦੇਸ਼ ਦੀ ਪਾਰਲੀਮੈਂਟ ਦਾ ਹੈ ਔਰ ਇਹਦੇ ਰਿਜ਼ਲਟ ਜਿਹੜੇ ਆ, ਕਿਉਂਕਿ ਸਾਡਾ ਜਿਹੜਾ ਮੁਕਾਬਲਾ ਹੈ ਵੱਡੀਆਂ ਪਾਰਟੀਆਂ ਨਾਲ ਹੈ, ਜਿਹੜੀਆਂ ਕਿ ਨੈਸ਼ਨਲ ਪਾਰਟੀਆਂ ਹੈ। ਸ਼੍ਰੋਮਣੀ ਅਕਾਲੀ ਦਲ ਛੋਟੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਲੇਕਿਨ ਖੇਤਰੀ ਪਾਰਟੀ ਇੱਕ ਮਜ਼ਬੂਤ ਪਾਰਟੀ ਹੈ ਔਰ ਇਹਦਾ ਤੁਸੀਂ ਦੇਖੋ ਜਦੋਂ ਰਿਜ਼ਲਟ ਆਉਣਗੇ ਤੁਸੀਂ ਹੈਰਾਨ ਹੋ ਜਾਓਗੇ।
ਬਿਲਕੁਲ ਸਰ, ਬੜੇ ਮੁੱਦੇ ਆ ਜੀ ਜਿਹੜੇ ਪੰਜਾਬ ਦੇ ਵਿੱਚ ਆ, ਜਿਸ ਤਰ੍ਹਾਂ ਪਿਛਲੇ ਦਿਨੀਂ ਇੱਥੇ ਇੱਕ ਧਰਨਾ ਲਗਾਇਆ ਗਿਆ, ਸੁਸ਼ੀਲ ਰਿੰਕੂ ਜੀ ਆਏ ਸੀਗੇ, ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਔਰ ਬਾਬਾ ਸਾਹਿਬ ਦੀ ਬੇਅਦਬੀ ਕੀਤੀ ਗਈ, ਉੱਥੇ ਬਹੁਤ ਸਾਰੇ ਜਿਹੜੇ ਰਾਜਨੀਤਿਕ ਪ੍ਰਦਰਸ਼ਨ ਕੀਤਾ ਗਿਆ ਸਰ, ਉਹਦੇ ਬਾਰੇ।
ਨਹੀਂ, ਦੇਖੋ, ਗੱਲ ਇਹ ਆ ਕਿ ਜਦੋਂ ਵੀ ਕੋਈ ਵਿਅਕਤੀ ਕਿਸੇ ਵੀ ਪਾਰਟੀ ਦੇ ਵਿੱਚ ਹੁੰਦਾ ਹੈ ਤੇ ਉਹ ਆਪਣੀ ਪਾਰਟੀ ਦੀ ਗੱਲ ਕਰਦਾ ਹੈ। ਜਿਹੜੀ ਪਾਰਟੀ ਬੀਜੇਪੀ ਇਸ ਵੇਲੇ ਦੇਸ਼ ਨੂੰ ਚਲਾ ਰਹੀ ਹੈ, ਉਹ ਹੈ ਹੀ ਦਲਿਤ ਵਿਰੋਧੀ ਪਾਰਟੀ ਹੈ। ਔਰ ਸਾਨੂੰ ਇਹ ਖਤਰਾ ਹੈ ਕਿ ਸੰਵਿਧਾਨ ਦੇ ਵਿੱਚ ਸੰਸ਼ੋਧਨ ਕਰਕੇ ਉਹਨਾਂ ਨੇ ਰਿਜ਼ਰਵੇਸ਼ਨ ਦੇ ਉੱਤੇ ਸਾਡੇ ਤੇ ਡਾਕਾ ਮਾਰਨਾ ਹੈ। ਜਿੰਨੇ ਮਿਨੋਰਟੀਜ਼ ਆ, ਇਸੇ ਕਰਕੇ ਅੱਜ ਇਕੱਠੇ ਆ ਕਿ ਦੇਸ਼ ਦੇ ਵਿੱਚ ਜਿਹੜੀ ਇੱਕ ਹਕੂਮਤ ਚਲਾ ਰਹੇ ਆ ਜਿਹੜੇ, ਉਹ ਹਮੇਸ਼ਾ ਹੀ ਮਿਨੋਰਟੀ ਦੇ ਖਿਲਾਫ ਕੰਮ ਕਰਦੇ ਆ ਔਰ ਦੇਸ਼ ਨੂੰ ਜਿਹੜਾ ਵੰਡਣ ਦੀ ਕੋਸ਼ਿਸ਼ ਕਰਦੇ ਆ। ਅੱਜ ਜਾਤ ਪਾਤ ਦੇ ਵਿੱਚ ਵੰਡਣ ਦਾ ਜਿਹੜਾ ਕੰਮ ਹੈ, ਇਹ ਬੀਜੇਪੀ ਕਰ ਰਹੀ ਹੈ।
ਬਿਲਕੁਲ ਸਰ, ਇਹਦਾ ਇੱਕ ਜਿਹੜਾ ਸਬੂਤ ਵੀ ਹੈ ਕਿ ਪਿਛਲੇ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਇੱਕ ਬੀਜੇਪੀ ਪਾਰਟੀ ਦਾ ਕੋਈ ਲੀਡਰ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਵੱਲੋਂ ਬਾਬਾ ਸਾਹਿਬ ਬਾਰੇ ਅਪਸ਼ਬਦ ਬੋਲੇ ਗਏ ਔਰ ਇੱਕ ਪੋਸਟ ਪਾਈ ਗਈ ਹੈ ਫੇਸਬੁੱਕ ਤੇ।
ਨਹੀਂ, ਦੇਖੋ, ਮੈਂ ਤਾਂ ਉਹਨਾਂ ਦੀ ਮੈਂਟੈਲਿਟੀ ਇਦਾਂ ਦੀ ਹੈ, ਉਹਨਾਂ ਨੂੰ ਆਰਐਸਐਸ ਜਿਹੜੀ ਗਾਈਡ ਕਰਦੀ ਹੈ ਔਰ ਉਹ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਇੱਕ ਰਾਸ਼ਟਰ ਹੋਵੇ, ਇੱਕੋ ਹੀ ਕੌਮ ਹੋਵੇ, ਉਹ ਹੋਵੇ ਹਿੰਦੂਤਵ ਵਾਲੀ ਕੌਮ। ਔਰ ਅਸੀਂ ਸਮਝਦੇ ਹਾਂ ਕਿ ਇੱਥੇ ਬਹੁ ਰਾਸ਼ਟਰੀ, ਬਹੁ ਧਰਮੀ ਲੋਕ ਨੇ ਸਾਡੇ ਦੇਸ਼ ਦੇ ਵਿੱਚ, ਹਰ ਬਰਾਦਰੀ ਇੱਥੇ ਰਹਿੰਦੀ ਹੈ, ਇਸ ਕਰਕੇ ਸਰਬ ਸਾਂਝੇ ਲੋਕ ਇੱਥੇ ਰਹਿਣੇ ਚਾਹੀਦੇ।
ਆਵਾਮ ਨੂੰ ਸਰ ਕੀ ਸੰਦੇਸ਼ ਦੇਣਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਹਾਲਾਤ ਪੰਜਾਬ ਦੇ ਮੰਗ ਕਰਦੇ ਆ ਕਿ ਚਾਹੇ ਆਮ ਆਦਮੀ ਪਾਰਟੀ ਤੁਸੀਂ ਦੇਖ ਲਈ ਆ, ਉਸ ਤੋਂ ਪਹਿਲਾਂ ਬੀਜੇਪੀ ਦੀ ਸਰਕਾਰ ਭਾਰਤ ਦੇ ਵਿੱਚ ਦੇਖ ਲਈ ਆ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇਸ ਵੇਲੇ ਕਰਪਸ਼ਨ ਕੀਤੀ ਹੋਈ ਆ, ਐਮਐਲਏ ਤੋਂ ਲੈ ਕੇ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਪਟਵਾਰੀ ਤੱਕ ਕਰਪਸ਼ਨ ਦਾ ਜਿਹੜਾ ਇਹ ਲੱਥਪੱਥ ਹੋਏ ਨੇ, ਉਹਨਾਂ ਤੋਂ ਨਿਜਾਤ ਦਿਵਾਉਣੀ ਚਾਹੀਦੀ।
Thank you, ਸ਼ੁਕਰੀਆ ਸਰ। ਮਹਿੰਦਰ ਸਿੰਘ ਕੇਪੀ ਜੀ ਵੱਲੋਂ ਇਹ ਇੱਕ ਵਿਚਾਰ ਪੇਸ਼ ਕੀਤੇ ਗਿਆ ਕਿ ਜਿਹੜੀ ਬੀਜੇਪੀ ਪਾਰਟੀ ਹੈ ਜਾਂ ਬਹੁਤ ਸਾਰੀਆਂ ਪਾਰਟੀਆਂ ਹੈ ਜਿਹੜੀਆਂ ਦੇਸ਼ ਦੀਆਂ, ਜਿਨ੍ਹਾਂ ਨੂੰ ਜਨਤਾ ਕੰਮ ਕਰਦਿਆਂ ਦੇਖ ਚੁੱਕੀ ਆ, ਉਹ ਕਹਿੰਦੇ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹ ਇੱਕ ਪੰਜਾਬ ਦੀ ਅਹਿਮ ਪਾਰਟੀ ਆ ਔਰ ਉਹਨਾਂ ਨੂੰ ਚਾਹੀਦਾ ਹੈ ਲੋਕਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹਨਾਂ ਨੂੰ ਇਸ ਲੋਕ ਸਭਾ ਚੁਣਾਵ ਦੇ ਵਿੱਚ ਸਾਥ ਦਿੱਤਾ ਜਾਵੇ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, ਫਾਸਟਵੇ ਨਿਊਜ਼, ਨਕੋਦਰ।